ਵੀ ਇਹਨਾਂ ਨੂੰ ਜਿਹੜਾ ਨਾ ਥੁੱਕਿਆ ਚਟਾਉਣਗੇ ਲੋਕ ਬੜੇ ਹਿਸਾਬ ਰਹਿੰਦੇ ਇਹਨਾਂ ਨਾਲ ਸ਼ੰਭੂ ਸਾਨੂੰ ਭੁੱਲਿਆ ਨਹੀਂਗਾ ਬੰਦਿਆਂ ਨੂੰ ਧੂੜ ਧੋ ਕੇ ਸਿੱਟਿਆ ਪੱਖੇ ਤੋੜੇ ਸਾਡੇ ਬਲਡੋਜ ਕਰਤੇ ਸਾਰੇ ਥੰਬੂ ਕੁਛ ਨਹੀਂ ਭੁੱਲਿਆਗਾ ਸਾਰਾ ਕੁਝ ਲਿਖਤਾ ਸਾਰਾ ਕੱਲੀ ਕੱਲੀ ਚੀਜ਼ ਦਾ ਇਹਨਾਂ ਤੋਂ ਹਿਸਾਬ ਲੈਣਾ ਵਾ ਇਹਨਾਂ ਨੇ ਪੰਜਾਬ ਦੇ ਵਿੱਚ 6 ਮਹੀਨੇ ਦੀ ਕੈਂਪੇਨ ਚਲਾ ਕੇ ਇਹ ਕਰਤਾ ਸੀਗਾ ਵੀ ਜਥੇ ਬੰਦੀਆਂ ਤਾਂ ਜੀ ਲੋਕਾਂ ਦੇ ਵਿਰੋਧ ਵਿੱਚ ਭੁਗਤਦੀਆਂ ਵਾ ਇਹ ਰੋਡ ਜਾਮ ਕਰਦੇ ਆ ਇਹ ਲੋਕਾਂ ਨੂੰ ਪਰੇਸ਼ਾਨ ਕਰਦੇ ਆ ਇਹਨਾਂ ਨੇ ਜ਼ੋਰ ਲਾ ਕੇ ਇੱਕ ਗਲਤ ਫਹਿਮੀ ਪਾਲ ਲਈ ਗਲਤ ਫਹਿਮੀ ਇਹਨਾਂ ਪਾਲ ਲਈ ਇਹਨੂੰ ਲੱਗਾ ਵੀ ਸ਼ਾਇਦ ਲੋਕ ਹੁਣ ਕਿਸਾਨ ਜਥੇ ਬੰਦੀਆਂ ਤੋਂ ਵੱਖਰੇ ਹੋ ਗਏ ਆ ਆਮ ਆਦਮੀ ਪਾਰਟੀ ਵੱਲੋਂ ਇਹ ਕਿਹਾ ਜਾ ਰਿਹਾ ਵੀ ਭਾਈ ਅਸੀਂ ਤਾਂ ਬੜੇ ਚੰਗੇ ਕੰਮ ਕਰ ਰਹੇ ਹਾਂ 2027 ਦੇ ਵਿੱਚ ਦੁਬਾਰਾ ਸਰਕਾਰ ਸਾਡੀ ਬਣਨ ਜਾ ਰਹੀ ਹੈ। ਮਨੀਸ਼ ਸੁਸੋਧਿਆ ਬਿਆਨ ਦਿੰਦੇ ਨੇ ਕਹਿੰਦੇ ਭਾਈ ਭਾਵੇਂ ਸਾਨੂੰ ਲੜਾਈ ਝਗੜਾ ਕਰਨਾ ਪਵੇ ਭਾਵੇਂ ਸਾਨੂੰ ਝੂਠ ਬੋਲਣਾ ਪਵੇ 2027 'ਚ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਸਰਕਾਰ ਜ਼ਰੂਰ ਬਣਾਵਾਂਗੇ। ਪੰਜਾਬ ਦੇ ਲੋਕਾਂ ਬਾਰੇ ਸ਼ਾਇਦ ਸੁਸੋਧਿਆ ਜਾਣਦੇ ਨਹੀਂਗੇ। ਪੰਜਾਬ ਵਾਲਿਆਂ ਨੇ ਇੱਜ਼ਤ ਵੀ ਬਹੁਤ ਦਿੱਤੀ ਆਮ ਆਦਮੀ ਪਾਰਟੀ ਨੂੰ 92-99 ਬੰਦੇ ਦਿੱਤੇ ਆ ਪਰ ਪੰਜਾਬ ਵਾਲੇ ਜਦੋਂ ਰੇਸ ਲਵਾਉਂਦੇ ਆ ਭਗਵੰਤ ਮਾਨ ਖੋਦੀ ਹੁੰਦਾ ਨਾ ਡੜਾ ਤੋਂ ਡੜਾ ਹੈ ਪਤਾ ਨਹੀਂ ਕਿੱਧਰ ਸੇ ਚਲਾ ਹੈ। ਆ ਲੈਂਡ ਪੂਲਿੰਗ ਕਿਉਂ ਵਾਪਸ ਲੈ ਲਈ ਫਿਰ ਵਾਪਸ ਇਹ ਤਾਂ ਕਹਿੰਦੇ ਸੀ ਸਾਰੇ ਲੋਕ ਸਾਡੇ ਨਾਲ ਆ ਲੋਕਾਂ ਨੂੰ ਆਪ ਜ਼ਮੀਨਾਂ ਦੇ ਰਹੇ ਆ ਫੇਰ ਨੋਟੀਫਿਕੇਸ਼ਨ ਰੱਦ ਕਰਨਾ ਕਾਹਤੋਂ ਪੈ ਗਿਆ ਆ ਆਪ ਦੀ ਖੱਲ ਬਚਾਉਣ ਆਸਤੇ ਇਹਨੇ ਵਾਪਸ ਲਈ ਆ ਲੋਕਾਂ ਨੇ ਇਹਨਾਂ ਦੀ ਖੱਲ ਲਾ ਦੇਣੀ ਸੀ ਲੋਕ ਨੌਜਵਾਨ ਮੁੰਡੇ ਭਾਈਦੇ ਝੰਡੇ ਚੱਕ ਚੱਕ ਕੇ ਬਈ ਭਗਵੰਤ ਮਾਨ ਨੂੰ ਲੈ ਕੇ ਆਉਣਾ ਸੀ ਉਦੋਂ ਵੀ ਕਿਹਾ ਸੀਗਾ ਵੀ ਲੈ ਆਓ ਭਗਵੰਤ ਮਾਨ ਨੂੰ ਇਹ ਦੂਜਿਆਂ ਨਾਲੋਂ ਵੀ ਬਹੁਤ ਖਤਰਨਾਕ ਨਿਕਲੂਗਾ ਕਿਉਂਕਿ ਇਹਦੀ ਆਪ ਦੀ ਸਮਝ ਹੈ ਨਹੀਂ ਕੋਈ ਆਪ ਦਾ ਸਿਧਾਂਤ ਹੈ ਨਹੀਂ ਕੋਈ ਇੰਨਾ ਧਮਖਾਂ ਵਾਲਾ ਮੁੱਖ ਮੰਤਰੀ ਹੈ ਨਹੀਂਗਾ ਜਾਂ ਕੋਈ ਸਰਕਾਰ ਭਾਰਤ ਸਰਕਾਰ ਦੀ ਦਮਖੰਮ ਵਾਲੀ ਅਸੀਂ ਕਹਿੰਦੇ ਭਾਰਤ ਸਰਕਾਰ ਵੀ ਇੱਡੀ ਦਮਖੰਮ ਵਾਲੀ ਹੈਣੀਗੀ ਵੀ ਉਸ ਨੀਤੀ ਨੂੰ ਕਹਿ ਦਵੇ ਅਮਰੀਕਾ ਵਾਲੀ ਨੀਤੀ ਨੂੰ ਕਹ ਤਾਂ ਅਸੀਂ ਲਾਗੂ ਕਰਦੇ ਅਸੀਂ ਆਪਦੇ ਬੰਦੇ ਨਹੀਂ ਜਾੜਨੇ ਪਿੰਡ ਇਹ ਤਾਂ ਹੂ ਹੂ ਲਾਗੂ ਕਰ ਰਹੇ ਆ ਮਾੜਾ ਜਾਂ ਟਰੰਪ ਦਬਕਾ ਮਾਰਦਾ ਪ੍ਰਧਾਨ ਮੰਤਰੀ ਲਟਣ ਲੱਪੇਂਦਾ ਤੁਸੀਂ ਵੇਖਿਆ ਵਾ ਮੁੱਖ ਮੰਤਰੀ ਹੁਣੀ ਕਿਹੜੇ ਪਾਣੀ ਹਾਰ ਆ ਇਹ ਤਾਂ ਬਸ ਉਹ ਛੋਟੇ ਮੋਟੇ ਮੋਹਰੇ ਆ ਉਹਨਾਂ ਦੇ ਤੇ ਸੋ ਇਹਨਾਂ ਨੇ ਕੋਈ ਕਿਸਾਨੀ ਦੀਆਂ ਮੰਗਾਂ ਮਸਲੇ ਹੱਲ ਕਰ ਦੇਣਗੇ ਕਿ ਮਨ ਲਾ ਦਿਨ ਦੇ ਵਿੱਚ ਸੁਪਨੇ ਵੇਖਣ ਵਾਲੀ ਗੱਲ ਆ ਜਦੋਂ ਲੋਕ ਚੇਤਨ ਹੋ ਜਾਣਗੇ ਸਾਡੀ ਤਾਕਤ ਮਜ਼ਬੂਤ ਹੋ ਜਾਊਗੀ ਅਸੀਂ ਲੱਗ ਝੂਲਾ ਸੱਟਦੇਾਂਗੇ ਇਹਨਾਂ ਦਾ ਕਹਿ ਦਾਂਗੇ ਵੀ ਅਸੀਂ ਨਹੀਂ ਮੰਨਦੇ ਤੁਹਾਡੀਆਂ ਅਸੀਂ ਨਾ ਵੀ ਨਹੀਂ ਮੰਨਦੇ ਤੁਹਾਡੀ WTO ਨੂੰ ਅਸੀਂ ਨਹੀਂ ਮੰਨਦੇ ਤੁਹਾਡੀ ਸਰਸਾਰ ਪਿੰਕ ਨੂੰ ਬੀਬੀਆਂ ਬਾਰੇ ਕੀ ਖਿਆਲ ਹੈ ਜਿਹੜੀਆਂ ਬੀਬੀਆਂ ਉਹਨਾਂ ਦੀ ਗੱਲ ਸੁਣ ਕੇ ਤਾੜੀਆਂ ਮਾਰਨ ਲੱਗ ਪਈਆਂ ਜੀ ਪਿੰਡਾਂ ਦੇ ਵਿੱਚ ਸਰਪੰਚਾਂ ਜਾਂ ਇਹਨਾਂ ਦੇ ਕਯੋਧੇਦਾਰ ਆ ਉਹਨਾਂ ਦੇ ਪਰਿਵਾਰ ਲਿਆ ਕੇ ਬਿਠਾਏ ਜਾਂਦੇ ਆ ਜਾਂ ਜਿਹੜੇ ਸਾਹਮਣੇ ਲੋਕ ਬੈਠੇ ਆ ਉਹਨਾਂ ਨੂੰ ਨਹੀਂ ਪਤਾ ਹੁੰਦਾ ਕਿ ਵੀ ਜਿਹੜੀ ਗੱਲ ਇਹ ਬੰਦਾ ਮੂੰਹ ਚੋਂ ਕਹਿ ਰਿਹਾ ਤੇ ਮਤਲਬ ਕੀ ਆ ਅਸਲ ਵਿੱਚ ਤਾਂ ਉਹ ਬੀਬੀਆਂ ਜਿਹੜੀਆਂ ਤਾੜੀ ਮਾਰ ਰਹੀਆਂ ਤੁਸੀਂ ਕਦੇ ਉਹਨਾਂ ਨੂੰ ਇੰਟਰਵਿਊ ਕਰਕੇ ਵੇਖੋ ਜੀ ਤੁਸੀਂ ਇਹਦੇ ਬਿਆਨ ਨੂੰ ਕੀ ਸਮਝਦੇ ਆ ਤੇ ਵਿਚਾਰੀਆਂ ਕਹਿਣਗੀਆਂ ਸਾਨੂੰ ਨਹੀਂ ਪਤਾ ਹੈਗਾ ਸਵਾਗਤ ਹੈ ਜੀ ਤੁਹਾਡਾ ਲੋਕ ਆਵਾਜ਼ ਟੀਵੀ ਤੇ ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ ਦੋਸਤੋ ਇਸ ਵਕਤ ਤਾਂ ਸੀ ਜਲੰਧਰ ਦੇ ਕੁੱਕੜਪਿੰਡ ਦੇ ਵਿੱਚ ਪਹੁੰਚੇ ਆ ਜਿੱਥੇ ਅੱਜ ਵੱਡੀ ਕਿਸਾਨ ਮਹਾਪੰਚਾਇਤ ਹੋਈ ਹੈ ਜਿਸ ਦੇ ਵਿੱਚ ਸ਼ਾਮਲ ਹੋਣ ਵਾਸਤੇ ਬਲਦੇਵ ਸਿੰਘ ਜੀਰਾ ਪਹੁੰਚੇ ਨੇ ਗੱਲਬਾਤ ਕਰਦੇ ਆ ਜੀਰਾ ਸਾਹਿਬ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਬਾਈ ਸਤਿ ਸ੍ਰੀ ਅਕਾਲ ਅੱਛਾ ਅੱਜ ਇੱਥੇ ਪਹੁੰਚੇ ਹੋ ਇਸ ਮਹਾ ਪੰਚਾਇਤ ਦਾ ਕੀ ਸੁਨੇਹਾ ਹੈ ਜੀ ਦੇਖੋ ਲੈਂਡ ਪੂਲਿੰਗ ਪਾਲਸੀ ਬੇਸ਼ੱਕ ਉਹਦਾ ਨੋਟੀਫਿਕੇਸ਼ਨ ਰੱਦ ਹੋ ਗਿਆ ਪਰ ਅਸਲ ਵਿੱਚ ਜਿਹੜੀ ਨੀਤੀ ਹੈ ਸਰਕਾਰ ਦੀ ਪੰਜਾਬ 'ਚ ਜ਼ਮੀਨਾਂ ਗਵਾਇਰ ਕਰਨ ਦੀ ਚਾਹੇ ਰੋਡਾਂ ਦੇ ਨਾਂ ਤੇ ਆ ਚਾਹੇ ਉਹ ਇਹੋ ਜੇ ਲੈਂਡ ਪੂਲਿੰਗ ਰਾਈ ਸਮਾਰਟ ਸਿਟੀਆਂ ਬਣਾਉਣ ਦੇ ਨਾਂ ਤੇ ਐਗਦਾਮ ਬਣਾਉਣ ਦੇ ਨਾਂ ਤੇ ਆ ਜਿੰਨਾ ਚਿਰ ਉਹ ਆਪਣੇ ਸਿਰ ਤੇ ਖੜੀ ਆ ਉਨਾਂ ਚਿਰ ਇੱਕ ਤਲਵਾਰ ਲਟਕਦੀ ਰਹਿਣੀ ਜਿੰਨਾ ਚਿਰ ਉਹ ਰੱਦ ਨਹੀਂ ਹੁੰਦੀ ਪੂਰੀ ਸੂਰੀ ਉਹਨਾਂ ਚਿਰ ਇਹ ਜਦੋਂ ਵੀ ਕੋਈ ਵੀ ਆਊਗਾ ਲੀਕ ਮਾਰ ਦੂਗਾ ਬਿਆਸ ਜ਼ਮੀਨ ਸਾਡੀ ਆ ਇਹ ਖਾਲੀ ਕਰੋ ਇੱਥੇ ਅਸੀਂ ਆਹ ਪ੍ਰੋਜੈਕਟ ਲਾਉਣਾ ਵਾ ਪੰਜਾਬ ਚ ਤਿੰਨ ਤਿੰਨ ਫਸਲਾਂ ਦੀ ਨਾਲੀ ਜ਼ਮੀਨ ਜਦੋਂ ਮਰਜ਼ੀ ਲੈ ਲੈਣਗੇ ਸੋ ਆਪਣੀ ਲੜਾਈ ਇਸ ਗੱਲ ਤੇ ਡੀ ਖੜੀ ਆ ਵੀ ਜਿੰਨਾ ਚਿਰ ਪੰਜਾਬ ਦੀਆਂ ਤਿੰਨ ਤਿੰਨ ਫਸਲਾਂ ਦੇਣ ਵਾਲੀ ਜ਼ਮੀਨ ਨਾ ਤਾਂ ਰੋੜਾ ਰੋੜ ਬਹੁਤ ਜਿਆਦੇ ਬਣ ਚੁੱਕੇ ਆ ਹੁਣ ਰੋੜਾਂ ਵਾਸਤੇ ਵੀ ਨਕਵੈਰ ਕੀਤੀ ਜਾਵੇ ਨਾ ਇਹ ਲੈਂਡ ਪੂਲਿੰਗ ਜਾਂ ਸਮਾਰਟ ਸਿਟੀਆਂ ਬਣਾਉਣ ਵਾਸਤੇ ਰਿਕਵਰ ਕੀਤੀ ਜਾਵੇ ਸੋ ਉਹ ਲੋਕਾਂ ਨੂੰ ਸੁਨੇਹਾ ਦੇਣ ਵਾਸਤੇ ਤੇ ਲੋਕਾਂ ਨੂੰ ਇੱਕ ਗੱਲ ਇਹ ਕਹਿਣ ਵਾਸਤੇ ਵੀ ਹੁਣ ਤੱਕ ਅ ਅਸੀਂ ਜਿੰਨੀਆਂ ਵੀ ਜ਼ਮੀਨ ਦੀਆਂ ਲੜਾਈਆਂ ਲੜੀਆਂ ਉਹ ਅਸੀਂ ਲੜੀਆਂ ਵਾ ਪੈਸੇ ਵਧਾਉਣ ਖਾਤਰ ਵੀ ਹੁਣ ਅਸੀਂ ਉਸ ਤੋਂ ਇੱਕ ਸਟੈਪ ਅੱਗੇ ਆਈਏ ਹੁਣ ਅਸੀਂ ਇਸ ਗੱਲ ਤੇ ਬਜਦ ਹੋ ਜਾਈਏ ਵੀ ਅਸੀਂ ਕਿਸੇ ਵੀ ਕੀਮਤ ਤੇ ਜ਼ਮੀਨ ਨਹੀਂ ਦੇਣੀ ਸੋ ਇਹ ਸੱਦਾ ਦੇਣ ਵਾਸਤੇ ਅਸੀਂ ਅੱਜ ਕੋਕੜਪਿੰਡ ਦੇ ਵਿੱਚ ਵੱਡੀ ਰੈਲੀ ਕਰ ਕੀਤੀ ਹੈ ਅੱਛਾ ਆਮ ਆਦਮੀ ਪਾਰਟੀ ਵੱਲੋਂ ਇਹ ਕਿਹਾ ਜਾ ਰਿਹਾ ਵੀ ਭਾਈ ਅਸੀਂ ਤਾਂ ਬੜੇ ਚੰਗੇ ਕੰਮ ਕਰ ਰਹੇ ਹਾਂ 2027 ਦੇ ਵਿੱਚ ਦੁਬਾਰਾ ਸਰਕਾਰ ਸਾਡੀ ਬਣਨ ਜਾ ਰਹੀ ਹੈ ਮਨੀਸ਼ ਸੁਧੀਆ ਬਿਆਨ ਦਿੰਦੇ ਨੇ ਕਹਿੰਦੇ ਭਾਈ ਭਾਵੇਂ ਸਾਨੂੰ ਲੜਾਈ ਝਗੜਾ ਕਰਨਾ ਪਵੇ ਭਾਵੇਂ ਸਾਨੂੰ ਝੂਠ ਬੋਲਣਾ ਪਵੇ 2027 ਚ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਸਰਕਾਰ ਜ਼ਰੂਰ ਬਣਾਵਾਂਗੇ ਇਹਦੇ ਬਾਰੇ ਤੁਸੀਂ ਕੀ ਸੋਚਦੇ ਹੋ ਦੇਖੋ ਜਿਹੜਾ ਬੰਦਾ ਪੰਜਾਬ ਦਾ ਜੰਮਿਆ ਜਾਇਆ ਹੁੰਦਾ ਨਾ ਉਸ ਉਹਨੂੰ ਦਰਦ ਹੁੰਦਾ ਵਾ ਜਿਹੜਾ ਬੰਦਾ ਪਾਸਿਓਂ ਆਇਆ ਵਾ ਉਹ ਪੰਜਾਬ ਦੀ ਭਾਵਨਾ ਨਹੀਂ ਸਮਝਦਾਗਾ ਉਹਦੇ ਆਸਤੇ ਪੰਜਾਬ 'ਚ ਅੱਗ ਲੱਗ ਜੇ ਪੰਜਾਬ ਮਰ ਜੇ ਪੰਜਾਬ ਰੁੜ ਜੇ ਉਹਨੂੰ ਉਹਦੇ ਨਾਲ ਕੀ ਮਤਲਬ ਉਹਨਾਂ ਨੂੰ ਸਿਰਫ ਇੰਨਾ ਮਤਲਬ ਆ ਵੀ ਸਾਡੀ ਸਰਕਾਰ ਬਣ ਜੇ ਪਰ ਪੰਜਾਬ ਦੇ ਲੋਕਾਂ ਬਾਰੇ ਸ਼ਾਇਦ ਸੁਸੋਧੀਆਂ ਜਾਣਦੇ ਨਹੀਂਗੇ ਪੰਜਾਬ ਵਾਲਿਆਂ ਨੇ ਇੱਜ਼ਤ ਵੀ ਬਹੁਤ ਦਿੱਤੀ ਆ ਆਮ ਆਦਮੀ ਪਾਰਟੀ ਨੂੰ 92 94 ਬੰਦੇ ਦਿੱਤੇ ਆ ਪਰ ਪੰਜਾਬ ਵਾਲੇ ਜਦੋਂ ਰੇਸ ਲਵਾਉਂਦੇ ਆ ਭਗਵੰਤ ਮਾਨ ਖੋਦੀ ਹੁੰਦਾ ਨਾ ਡਲਾ ਤੋਂ ਡਲਾ ਹੈ ਪਤਾ ਨਹੀਂ ਕਿੱਧਰ ਸੇ ਚਲਾ ਹੈ ਉਹ ਹਾਲਤ ਇਹਨਾਂ ਨਾਲ ਹੋਣੀ ਆ ਲੋਕਾਂ ਨੇ ਇਹਨਾਂ ਨਾਲ ਬਹੁਤ ਭੈੜੀ ਕਰਨੀ ਆ ਆ ਲੈਂਡ ਪੂਲਿੰਗ ਕਿਉਂ ਵਾਪਸ ਲੈ ਲੈ ਵਾਪਸ ਇਹ ਤਾਂ ਕਹਿੰਦੇ ਸੀ ਸਾਰੇ ਲੋਕ ਸਾਡੇ ਨਾਲ ਆ ਲੋਕ ਸਾਨੂੰ ਆਪ ਜ਼ਮੀਨਾਂ ਦੇ ਰਹੇ ਆ ਫੇਰ ਨੋਟੀਫਿਕੇਸ਼ਨ ਰੱਦ ਕਰਨਾ ਕਾਹਤੋਂ ਪੈ ਗਿਆ ਅਸਲ ਵਿੱਚ ਕੰਦ ਤੇ ਲਿਖਿਆ ਪੜ ਲਿਆ ਇਹਨਾਂ ਨੇ ਵੀ ਲੋਕ ਛੱਤਰ ਮਾਰਨਗੇ ਲੋਕਾਂ ਨੇ ਪਿੰਡ ਚ ਨਹੀਂ ਵੜਨ ਦੇਣਾਗਾ ਤੇ ਆਪ ਦੀ ਖਾਨ ਬਚਾਉਣ ਆਸਤੇ ਇਹਨੇ ਵਾਪਸ ਲਈ ਆ ਲੋਕਾਂ ਨੇ ਇਹਨਾਂ ਦੀ ਖਲ ਲਾ ਦੇਣੀ ਸੀਗੀ ਲੋਕ ਤਾਂ ਸ਼ਰਿਆਮ ਕਹਿ ਰਹੇ ਸੀਗੇ ਤੁਸੀਂ ਸਾਡੇ ਪਿੰਡ ਵੜੋ ਸਾਡੇ ਖੇਤ ਚ ਵੜੋ ਲੋਕ ਗੋਲੀ ਮਾਰਨ ਤੱਕ ਦੀਆਂ ਗੱਲਾਂ ਕਰਨ ਲੱਗ ਪਏ ਸੀਗੇ ਸੋ ਇਹਨਾਂ ਨੂੰ ਇਹ ਪੜਿਆ ਪੜਿਆ ਵਿਚਾਰ ਲੈਣਾ ਚਾਹੀਦਾ ਵਾ ਵੀ ਜਿਹੜੇ ਇਹੋ ਜਿਹਾ ਸ਼ਾਮ ਦਾਉ ਡੰਡ ਕਹਿੰਦਾ ਵਰਤੋ ਜੋ ਮਰਜ਼ੀ ਕਰੋ ਸਰਕਾਰ ਆਵੇ ਤੁਸੀਂ ਪਿੰਡਾਂ ਚ ਵੜਨ ਹੀ ਨਹੀਂ ਦੇਣਾ ਲੋਕਾਂ ਨੇ ਤੁਹਾਨੂੰ ਤੁਸੀਂ ਕਰਕੇ ਦੇਖ ਲਿਆ ਜੇ ਲੋਕ ਉੰਨਾ ਚਿਰ ਹੁੰਦਾ ਜਿੰਨਾ ਚਿਰ ਕਿਸੇ ਚੀਜ਼ ਬਾਰੇ ਭਲੇਖਾ ਹੋਵੇ ਜਦੋਂ ਲੋਕਾਂ ਨੂੰ ਕਲੀਅਰ ਹੋ ਗਿਆ ਤੁਹਾਡੀ ਨੀਤੀ ਪਾਲਿਸੀ ਕਲੀਅਰ ਹੋਗੀ ਵੀ ਤੁਸੀਂ ਪੰਜਾਬ ਨਾਲ ਕਿਸੇ ਵੀ ਹਾਲਤ ਤੇ ਨਹੀਂ ਖੜਨਾਗਾ ਤੇ ਲੋਕ ਤੁਹਾਨੂੰ ਕਿਉਂ ਲੈ ਕੇ ਆਉਣਗੇ ਜਾਂ ਲੋਕ ਉਹਨੂੰ ਕਿਉਂ ਵੋਟਾਂ ਪਾਉਣਗੇ ਸੋ ਇਹ ਸੁਸੋਧੀਆਂ ਦਾ ਭਲੇਖਾ ਲੋਕਸ਼ੇਧੀ ਕੱਢਣਗੇ ਬੀਬੀਆਂ ਬਾਰੇ ਕੀ ਖਿਆਲ ਹੈ ਜਿਹੜੀਆਂ ਬੀਬੀਆਂ ਉਹਨਾਂ ਦੀ ਗੱਲ ਸੁਣ ਕੇ ਤਾੜੀਆਂ ਮਾਰਨ ਲੱਗ ਪਈਆਂ ਜੀ ਦੇਖੋ ਬਹੁਤ ਸਾਰੇ ਲੋਕ ਇਹੋ ਜਿਹੇ ਹੁੰਦੇ ਆ ਜਿਵੇਂ ਇਹਨਾਂ ਦੇ ਪਿੰਡ ਦੇ ਕਈ ਪਿੰਡਾਂ ਦੇ ਵਿੱਚ ਸਰਪੰਚ ਆ ਜਾਂ ਇਹਨਾਂ ਦੇ ਕਈ ਅਹੁਦੇਦਾਰ ਆ ਉਹਨਾਂ ਦੇ ਪਰਿਵਾਰ ਲਿਆ ਕੇ ਬਿਠਾਏ ਜਾਂਦੇ ਆ ਜਾਂ ਜਿਹੜੇ ਸਾਹਮਣੇ ਲੋਕ ਬੈਠੇ ਆ ਉਹਨਾਂ ਨੂੰ ਨਹੀਂ ਪਤਾ ਹੁੰਦਾ ਕਿ ਵੀ ਜਿਹੜੀ ਗੱਲ ਇਹ ਬੰਦਾ ਮੂੰਹ ਚੋਂ ਕਹਿ ਰਿਹਾ ਤੇ ਮਤਲਬ ਕੀ ਆ ਅਸਲ ਵਿੱਚ ਤਾਂ ਉਹ ਬੀਬੀਆਂ ਜਿਹੜੀਆਂ ਤਾੜੀ ਮਾਰ ਰਹੀਆਂ ਤੁਸੀਂ ਕਦੇ ਉਹਨਾਂ ਨੂੰ ਇੰਟਰਵਿਊ ਕਰਕੇ ਦੇਖੋ ਜੀ ਤੁਸੀਂ ਅਸੀਂ ਬਿਆਨ ਨੂੰ ਕੀ ਸਮਝਦੇ ਆ ਤੇ ਵਿਚਾਰੀਆਂ ਕਹਿਣਗੀਆਂ ਸਾਨੂੰ ਨਹੀਂ ਪਤਾ ਹੈਗਾ ਉਹ ਬਸ ਦੇਖਾ ਦੇਖੀ ਤਾੜੀਆਂ ਲੀਡਰ ਬੋਰਡ ਦੇ ਤਾੜੀਆਂ ਮਾਰ ਰਹੇ ਆ ਤੋਂ ਉਹਨਾਂ ਬੀਬੀਆਂ ਦੇ ਤਾੜੀ ਮਾਰਨਾ ਕੋਈ ਵੱਡੀ ਗੱਲ ਨਹੀਂ ਗਈ ਇਹਨਾਂ ਦੇ ਭੀੜ ਇਕੱਠੀ ਕਰਨੀ ਕਿਵੇਂ ਇਕੱਠੀ ਕਰਨੀ ਆ ਉਹਨਾਂ ਨੂੰ ਤਾੜੀਆਂ ਕਿਵੇਂ ਮਰਾਉਣੀਆਂ ਇਹ ਸਾਰਾ ਕੁਝ ਚੱਲਦਾ ਰਹਿੰਦਾ ਮੀਡੀਆ ਨੂੰ ਖਾਉਣ ਵਾਸਤੇ ਪਰ ਅਸਲ ਵਿੱਚ ਤਾਂ ਪੰਜਾਬ ਦਾ ਮਾਹੌਲ ਕੀ ਆ ਪੰਜਾਬ ਦੇ ਲੋਕਾਂ ਦਾ ਇਹਨਾਂ ਪ੍ਰਤੀ ਹੁਣ ਰਵੱਈਆ ਆਉਣ ਵਾਲੇ ਸਮੇਂ 'ਚ ਕੀ ਹੋਊਗਾ ਉਹ ਦੇਖਣ ਵਾਲਾ ਹੋਊਗਾ ਉਹ ਸਾਨੂੰ ਪੂਰੀ ਗਰੰਟੀ ਹੈ ਵੀ ਇਹਨਾਂ ਨੂੰ ਜਿਹੜਾ ਨਾ ਥੁੱਕਿਆ ਚਟਾਉਣਗੇ ਲੋਕ ਬੜੇ ਹਸਾਬ ਰਹਿੰਦੇ ਇਹਨਾਂ ਨਾਲ ਸ਼ੰਭੂ ਸਾਨੂੰ ਭੁੱਲਿਆ ਨਹੀਂਗਾ ਸ਼ੰਭੂ ਤੇ ਜਿਸ ਤਰ੍ਹਾਂ ਇਹਨਾਂ ਨੇ ਬਰਬਰਤਾ ਕੀਤੀ ਸੀਗੀ ਹਜੇ ਵੀ ਜਦੋਂ ਅਸੀਂ ਉਹ ਵੀਡੀਓ ਫੋਟੋ ਦੇਖਦੇ ਆ ਤੇ ਬੰਦੇ ਬਹੁਤ ਜਿਜਵਾਤੀ ਹੋ ਜਾਂਦੇ ਆ ਵੀ ਬਾਈ ਇਹਨਾਂ ਨੇ ਆਪਣਾ ਬਹੁਤ ਨੁਕਸਾਨ ਕੀਤਾ ਵਾ ਬੰਦਿਆਂ ਨੂੰ ਧੂਤ ਧੂ ਕੇ ਸਿੱਟਿਆ ਪੱਖੇ ਤੋੜੇ ਸਾਡੇ ਬਲਡੋਜ ਕਰਤੇ ਸਾਰੇ ਤੰਬੂ ਕੁਛ ਨਹੀਂ ਭੁੱਲਿਆਗਾ ਸਾਰਾ ਕੁਛ ਲਿਖਤਾ ਸਾਰਾ ਕੱਲੀ ਕੱਲੀ ਚੀਜ਼ ਦਾ ਇਹਨਾਂ ਤੋਂ ਹਿਸਾਬ ਲੈਣਾ ਵਾ ਇਸ ਹਿਸਾਬ ਦਾ ਲੈਣਾ ਜੀ ਚਾਲੂ ਹੀ ਆ ਜੀ ਹਿਸਾਬ ਲੈਣਾ ਇੱਕ ਟਾਈਮ ਉਹ ਸੀਗਾ ਜਦੋਂ ਇਹਨਾਂ ਨੇ ਪੰਜਾਬ ਦੇ ਵਿੱਚ 6 ਮਹੀਨੇ ਦੀ ਕੈਂਪੇਨ ਚਲਾ ਕੇ ਇਹ ਕਰਤਾ ਸੀਗਾ ਵੀ ਜਥੇ ਬੰਦੀਆਂ ਤਾਂ ਜੀ ਲੋਕਾਂ ਦੇ ਵਿਰੋਧ ਵਿੱਚ ਭੁਗਤਦੀਆਂ ਵਾ ਇਹ ਰੋਡ ਜਾਮ ਕਰਦੇ ਆ ਇਹ ਲੋਕਾਂ ਨੂੰ ਪਰੇਸ਼ਾਨ ਕਰਦੇ ਆ ਇਹਨਾਂ ਨੇ ਜ਼ੋਰ ਲਾ ਕੇ ਇੱਕ ਗਲਤਫਹਿਮੀ ਪਾਲ ਲਈ ਗਲਤਫਹਿਮੀ ਇਹਨਾਂ ਪਾਲ ਲਈ ਇਹਨਾਂ ਨੂੰ ਲੱਗਾ ਵੀ ਸ਼ਾਇਦ ਲੋਕ ਹੁਣ ਕਿਸਾਨ ਜਥੇਬੰਦੀਆਂ ਤੋਂ ਵੱਖਰੇ ਹੋ ਗਏ ਆ ਪਰ ਜਦੋਂ ਇਹਨਾਂ ਨੇ ਗਲਤਫਹਿਮੀ ਦੇ ਵਿੱਚ ਆ ਕੇ ਲੈਂਡ ਪੂਲਿੰਗ ਲੈ ਕੇ ਆਂਦੀ ਆ ਲੋਕ ਉੱਠ ਕੇ ਖੜੇ ਹੋ ਗਏ ਜੱਥੇਬੰਦੀਆਂ ਨਾਲ ਖੜ ਗਏ ਲੋਕ ਲੋਕ ਡਾਂਗਾ ਚੱਕ ਲਿਆ ਪਰ ਜਦੋਂ ਲੋਕਾਂ ਨੇ ਡਾਂਗਾ ਚੱਕ ਲਿਆ ਤੇ ਲੋਕ ਇਹਨਾਂ ਦੇ ਵਿਰੋਧ ਮੈਦਾਨ ਚ ਉਤਰ ਗਏ ਤੇ ਇਹਨਾਂ ਨੂੰ ਪਿੱਛੇ ਭੱਜਣਾ ਪੈ ਗਿਆ ਹੁਣ ਤੋਂ ਹਸਾਬ ਸ਼ੁਰੂ ਆ ਜਿਹੜਾ ਇਹਨਾਂ ਦੇ ਇਲੈਕਸ਼ਨਾਂ ਤੱਕ ਲਈ ਜਾਣਾ ਹੁਣ ਇਹਨਾਂ ਦਾ ਇਹਨਾਂ ਦੀ ਮਰਜ਼ੀ ਆ ਵੀ ਇਹ ਕਿਸ ਹਸਾਬ ਨਾਲ ਦੇਣਾ ਚਾਹੁੰਦੇ ਆ ਜੇ ਤਾਂ ਲੋਕਾਂ ਦੇ ਜਿਹੜੇ ਪੈਂਡਿੰਗ ਪੈ ਮੰਗਾ ਮਸਲੇ ਆ ਉਹਨਾਂ ਦਾ ਨਵੇਂ ਡਾ ਚੱਜ ਤਰੀਕੇ ਨਾਲ ਕਰ ਦੇਣਗੇ ਲੋਕ ਥੋੜਾ ਜਿਹਾ ਨਰਮ ਤਰੀਕੇ ਨਾਲ ਹਿਸਾਬ ਲੈ ਲੈਣਗੇ ਜੇ ਨਹੀਂ ਨਿਵੇੜਨਗੇ ਤੇ ਲੋਕ ਥੋੜਾ ਤੱਤੇ ਤਰੀਕੇ ਨਾਲ ਹਿਸਾਬ ਲੈ ਲੈਣਗੇ ਕਿ ਤਿੰਨ ਸਾਲਾਂ ਦੇ ਵਿੱਚ ਪੰਜਾਬ ਦੇ ਜਿਹੜੇ ਕਿਸਾਨੀ ਨਾਲ ਜੁੜੇ ਮਸਲੇ ਭਗਵੰਤ ਮਾਨ ਦੀ ਅਗਵਾਈ ਵਾਲੀ ਸਰਕਾਰ ਨੇ ਹੱਲ ਕਿਉਂ ਨਹੀਂ ਕੀਤੇ ਹੱਲੇ ਵੀ ਕਿਸਾਨ ਜਿਹੜੇ ਆਮ ਆਦਮੀ ਪਾਰਟੀ ਦੀ ਸਰਕਾਰ ਮੁਰਦਾਬਾਦ ਭਗਵੰਤ ਮਾਨ ਮੁਰਦਾਬਾਦ ਪੰਜਾਬ ਸਰਕਾਰ ਮੁਰਦਾਬਾਦ ਅਜਿਹੇ ਨਾਰੇ ਹੱਲੇ ਵੀ ਕਿਸਾਨ ਕਿਉਂ ਲਾ ਰਹੇ 3 ਸਾਲ ਦਾ ਸਮਾਂ ਹੋ ਗਿਆ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਤੁਹਾਡੇ ਮਸਲੇ ਹੱਲੇ ਤੱਕ ਕਿਉਂ ਨਹੀਂ ਹੱਲ ਹੋਏ ਭਾਈ ਗੱਲ ਕੱਲੀ ਭਗਵੰਤ ਮਾਨ ਸਰਕਾਰ ਨਹੀਂ ਗਈ ਸਰਕਾਰ ਕੋਈ ਵੀ ਆ ਜੇ ਤੁਸੀਂ ਆਉਣ ਵਾਲੇ ਸਮੇਂ 'ਚ ਬਦਲ ਕੇ ਵੀ ਲੈ ਆਓ ਰੋਲਾ ਸਿਸਟਮ ਦਾ ਸਿਸਟਮ ਜਿਹੜਾ ਆ ਸਿਸਟਮ ਦੀਆਂ ਨੀਤੀਆਂ ਜਿਹੜੀਆਂ ਨਾ ਕਿਸਾਨ ਪੱਖੀਆਂ ਨਾ ਮਜ਼ਦੂਰ ਪੱਖੀਆਂ ਨਾ ਉਹ ਖੇਤੀ ਬਚਾਉਣ ਵਾਲੀਆਂ ਵਾਂ ਜਿੰਨਾ ਚਿਰ ਉਹ ਸਿਸਟਮ ਨਹੀਂ ਬਦਲਿਆ ਜਾਂਦਾ ਬੰਦੇ ਬਦਲੀ ਚੱਲੋ ਅਸੀਂ ਤਾਂ ਭਗਵੰਤ ਮਾਨ ਜਦੋਂ ਲੋਕ ਨੌਜਵਾਨ ਮੁੰਡੇ ਭਾਈ ਦੇ ਝੰਡੇ ਚੱਕ ਚੱਕ ਕੇ ਬਈ ਭਗਵੰਤ ਮਾਨ ਨੂੰ ਲੈ ਕੇ ਆਉਣਾ ਸੀ ਉਦੋਂ ਵੀ ਕਿਹਾ ਸੀਗਾ ਵੀ ਲਿਆਓ ਭਗਵੰਤ ਮਾਨ ਨੂੰ ਇਹ ਦੂਜਿਆਂ ਨਾਲੋਂ ਵੀ ਬਹੁਤ ਖਤਰਨਾਕ ਨਿਕਲੂਗਾ ਕਿਉਂਕਿ ਇਹਦੀ ਆਪ ਦੀ ਸਮਝ ਹੈ ਨਹੀਂ ਕੋਈ ਆਪ ਦਾ ਸਿਧਾਂਤ ਹੈ ਨਹੀਂ ਕੋਈ ਜਿੰਨਾ ਚਿਰ ਸਿਸਟਮ ਨਹੀਂ ਬਦਲਦਾ ਬੰਦੇ ਬਦਲੀ ਚੱਲੋ ਤੁਸੀਂ ਕੁਝ ਨਹੀਂ ਹੋਣਾਗਾ ਬੰਦੇ ਬਦਲਣਾ ਕੁਝ ਨਹੀਂ ਹੋਣਾਗਾ ਪਹਿਲ ਇਸ ਤੋਂ ਬਾਅਦ ਵੀ ਜਿਹੜਾ ਆਊਗਾ ਉਹ ਤੋਂ ਵੀ ਕਿਸਾਨਾਂ ਦੇ ਮੰਗਾ ਮਸਲੇ ਹੱਲ ਨਹੀਂ ਹੋਣਗੇ ਕਿਉਂਕਿ ਨੀਤੀਆਂ ਪਾਲਿਸੀਆਂ ਕਿਸਾਨਾਂ ਦੇ ਹੱਕ 'ਚ ਨਹੀਂ ਬਣਾਈਆਂ ਜਾਂਦੀਆਂ ਹਗੀਆਂ ਨੀਤੀਆਂ ਤਾਂ ਬੰਦੇ ਇਹ ਸੋਚ ਕੇ ਬਣਾਉਂਦੇ ਆ ਵੀ ਕਿਸਾਨਾਂ ਨੂੰ ਜ਼ਮੀਨ 'ਚੋਂ ਵਿਹਲੇ ਕਿਵੇਂ ਕਰਨਾ ਵਾ ਇਹਨਾਂ ਦੀ ਬਸੋਂ ਉਜਾੜ ਕੇ ਪਿੰਡਾਂ 'ਚੋਂ ਸ਼ਹਿਰਾਂ 'ਚ ਕਿਵੇਂ ਲੈ ਕੇ ਆਉਣੀ ਆ ਸ਼ਹਿਰਾਂ 'ਚ ਮੁੜ ਕੇ ਸਸਤੀ ਲੇਬਰ ਕਿਵੇਂ ਲੈਣੀ ਆ ਜਦੋਂ ਇੰਡੀਆ ਲੈਵਲ ਤੇ ਜਾਂ ਵਰਲਡ ਪੱਧਰ ਤੇ ਜਿਹੜੀ ਨੀਤੀ ਬਣੀ ਹੋਈ ਆ ਇਹ ਤਾਂ ਸਾਰੇ ਉਹਨੂੰ ਲਾਗੂ ਕਰਨ ਵਾਲੇ ਆ ਜੇ ਕੋਈ ਐ ਇੰਨਾ ਦਮਖੰਮ ਵਾਲਾ ਮੁੱਖ ਮੰਤਰੀ ਹੈ ਨਹੀਂਗਾ ਜਾਂ ਕੋਈ ਸਰਕਾਰ ਭਾਰਤ ਸਰਕਾਰ ਜਿਹੜੀ ਦਮਖੰਮ ਵਾਲੀ ਅਸੀਂ ਕਹਿੰਦੇ ਭਾਰਤ ਸਰਕਾਰ ਵੀ ਇੱਡੀ ਦਮਖੰਮ ਵਾਲੀ ਹੈਣੀਗੀ ਵੀ ਉਸ ਨੀਤੀ ਨੂੰ ਕਹਿ ਦਵੇ ਅਮਰੀਕਾ ਵਾਲੀ ਨੀਤੀ ਨੂੰ ਕਹ ਤਾਂ ਵੈਸੇ ਅਸੀਂ ਲਾਗੂ ਕਰਦੇ ਅਸੀਂ ਆਪਦੇ ਬੰਦੇ ਨਹੀਂ ਜਾੜਨੇ ਪੈਂਡ ਇਹ ਤਾਂ ਹੂ ਹੂ ਲਾਗੂ ਕਰ ਰਹੇ ਆ ਮਾਰਾਜਾ ਟਰੰਪ ਦਬਕਾ ਮਾਰਦਾ ਪ੍ਰਧਾਨ ਮੰਤਰੀ ਲਟਣ ਲੱਪੈਂਦਾ ਤੁਸੀਂ ਵੇਖਿਆ ਵਾ ਉਹ ਕਹਿੰਦਾ ਮੈਂ ਤਾਂ ਜੰਗ ਬੰਦ ਕਰਾਤੀ ਮੰਤ ਸਾਡਾ ਪ੍ਰਧਾਨ ਮੰਤਰੀ ਇੱਕ ਵਾਰੀ ਨਹੀਂ ਕਹਿ ਸਕਿਆ ਕਿ ਤੂੰ ਕੋਣ ਉਹਨਾਂ ਜੰਗ ਬੰਦ ਕਰਾਉਣ ਵਾਲਾ ਉਹ ਇਹਨਾਂ ਦੇ ਪੱਲੇ ਪੁੱਲੇ ਕੁਛ ਨਹੀਂਗਾ ਇਹ ਗੁਲਾਮ ਮਾਨਸਿਕਤਾ ਵਾ ਗੁਲਾਮ ਲੋਕ ਆ ਜੋ ਅਮਰੀਕਾ ਕਹੂਗਾ ਜੋ ਨੀਤੀਆਂ ਪਾਲਸੀਆਂ ਘਟਕੇ ਦਊਗਾ ਉਹੀ ਲਾਗੂ ਕਰੀ ਜਾਂਦੇ ਆ ਉਹੀ ਦੇਸ਼ ਦਾ ਪ੍ਰਧਾਨ ਮੰਤਰੀ ਕਰੀ ਜਾਂਦਾ ਪਾ ਮੁੱਖ ਮੰਤਰੀ ਹੁਣੀ ਕਿਹੜੇ ਪਾਣੀ ਹਾਰਾ ਇਹ ਤਾਂ ਬਸ ਉਹ ਛੋਟੇ ਮੋਟੇ ਮੋਰੇ ਆ ਉਹਨਾਂ ਦੇ ਤੇ ਸੋ ਇਹਨਾਂ ਨੇ ਕੋਈ ਕਿਸਾਨੀ ਦੀਆਂ ਮੰਗਾਂ ਮਸਲੇ ਹੱਲ ਕਰਦਣਗੇ ਕਿ ਮਤਲਬ ਦਿਨ ਦੇ ਵਿੱਚ ਸੁਪਨੇ ਵੇਖਣ ਵਾਲੀ ਗੱਲ ਆ ਹੱਲ ਫੇ ਕਿਹਣੀ ਤੇ ਰਾ ਕੇ ਜਿਹੜੀ ਪੰਜਾਬ ਦੀ ਕਿਸਾਨੀ ਦੇ ਨਾਲ ਜੁੜੇ ਮਸਲੇ ਜਾਂ ਪੰਜਾਬ ਦੇ ਨਾਲ ਜੁੜੇ ਮਸਲੇ ਕਿਹੜੀ ਤੇ ਰਾ ਕੇ ਹੱਲ ਕਰ ਸਕਦੀ ਹੈ ਜਿਹੜੀ ਕਿਸਾਨਾਂ ਮਜ਼ਦੂਰਾਂ ਦੀ ਹੋਊਗੀ ਜਿਹੜੀ ਇਹਨਾਂ ਦੀ ਪੂਰੀ ਪਾਲਿਸੀ ਨੂੰ ਉਲਟਾ ਕੇ ਕਿਸਾਨ ਮਜ਼ਦੂਰ ਪੱਖੀ ਪਾਲਿਸੀ ਲੈ ਕੇ ਆਊਗੀ ਜਿਹੜੀ ਹਜ਼ਾਰ-ਹਜ਼ਾਰਾ ਤੁਹਾਡੇ ਮਗਰ ਵੇਖੋ ਆ लवली ਯੂਨੀਵਰਸਿਟੀ ਦੀ ਗੱਲ ਕਰਦੇ ਆ 3000 ਕਿੱਲਾ ਜਦੋਂ ਇਹਨਾਂ ਵੱਡਿਆਂ ਸਾਰਿਆਂ ਤੋਂ ਖੋਹ ਕੇ ਜ਼ਮੀਨਾਂ ਖੋਹ ਕੇ ਸਾਰਿਆਂ ਕਿਸਾਨਾਂ ਮਜ਼ਦੂਰਾਂ 'ਚ ਵੰਡ ਦਊਗੀ ਜਿਹੜਾ ਕਾਨੂੰਨ ਵੀ ਬਣਿਆ 17 ਏਕੜ ਤੱਕ ਦਾ ਉਹ ਸਾਰੇ ਬਰਾਬਰ ਜ਼ਮੀਨਾਂ ਵੰਡੀਆਂ ਜਾਣਗੀਆਂ ਜਿਹੜੇ ਕੁਦਰਤੀ ਸਰੋਤ ਆ ਉਹ ਸਾਰਿਆਂ ਨੂੰ ਬਰਾਬਰ ਦੇ ਹੱਕ ਦਿੱਤੇ ਜਾਣਗੇ ਉਹ ਸਰਕਾਰ ਕਰ ਦੂਗੀ ਹੱਲ ਪਰ ਹਜੇ ਨੇੜ ਭੇਖ ਵਿੱਚ ਕਿਉਂਕਿ ਲੋਕਾਂ ਦੀ ਸ਼ਕਤੀ ਜਿਹੜੀ ਹੈ ਹਜੇ ਉਸ ਤਰ੍ਹਾਂ ਸੰਗਠਿਤ ਨਹੀਂ ਹੈਗੀਗੀ ਲੋਕ ਨੇ ਵੇਖਣ ਨੂੰ ਪੰਜਾਬ ਚ ਲੱਗਦੀ ਕਿਸਾਨ ਲਹਿਰ ਬਹੁਤ ਵੱਡੀ ਪਰ ਜਿੱਡੀ ਵੱਡੀ ਸਰਕਾਰ ਤੇ ਬਹੁਤ ਵੱਡੀ ਤਾਕਤ ਆ ਉਹ ਦਿਨਾਂ ਲੋਹਾ ਲੈਣ ਵਾਲੀ ਜਾਂ ਆਪਦੀਆਂ ਨੀਤੀਆਂ ਨੂੰ ਪਕਾ ਲੈਣ ਵਾਲੀ ਤੇ ਦੂਜੀ ਗੱਲ ਆ ਸਾਡੇ ਲੋਕਾਂ ਦੀ ਜਿਹੜਾ ਸਿੱਖਿਆ ਦਾ ਪੱਧਰ ਆ ਉਹ ਉੰਨਾ ਹੈ ਨਹੀਂ ਉੰਨੇ ਲੋਕ ਸਾਡੇ ਅਜੇ ਚੇਤਨ ਨਹੀਂ ਕਿ ਜਿੰਨੇ ਹੋਣੇ ਚਾਹੀਦੇ ਆ ਜਦੋਂ ਲੋਕ ਚੇਤਨ ਹੋ ਜਾਣਗੇ ਸਾਡੀ ਤਾਕਤ ਮਜ਼ਬੂਤ ਹੋ ਜਾਊਗੀ ਅਸੀਂ ਲੱਗ ਜੂਲਾ ਸੱਟਦੇ ਆਂਗੇ ਇਹਨਾਂ ਦਾ ਕਹਿ ਦਾਂਗੇ ਵੀ ਅਸੀਂ ਨਹੀਂ ਮੰਨਦੇ ਤੁਹਾਡੀਆਂ ਅਸੀਂ ਨਾ ਵੀ ਨਹੀਂ ਮੰਨਦੇ ਤੁਹਾਡੀ WTO ਨੂੰ ਅਸੀਂ ਨਹੀਂ ਮੰਨਦੇ ਤੁਹਾਡੀ ਸਰਸਾਰ ਬੈਂਕ ਨੂੰ ਸੋ ਉਸ ਦਿਨ ਉਹ ਲੋਕਾਂ ਦੀ ਸਰਕਾਰ ਆਊਗੀ ਇਹ ਕੋਈ ਇਹ ਹੈ ਨਹੀਂਗਾ ਵੀ ਇਹੋ ਜੀ ਗੱਲ ਨਹੀਂ ਗਈ ਵੀ ਇਹ ਕੀਤਾ ਨਹੀਂ ਜਾ ਸਕਦਾ ਕੀਤਾ ਜਾ ਸਕਦਾ ਲੋਕਾਂ ਨੇ ਇਤਿਹਾਸ ਸਿਰਜਿਆ ਸਿਰਜਣਗੇ ਅੱਗੇ ਵੀ ਠੀਕ ਹੈ ਠੀਕ ਹੈ ਧੰਨਵਾਦ ਜੀ ਬਹੁਤ ਬਹੁਤ ਸ਼ੁਕਰ ਹੈ ਜੀ ਸੋ ਬਿਲਕੁਲ ਦਰਸ਼ਕੋ ਇਹ ਸਾਡੇ ਨਾਲ ਬਲਦੇਵ ਸਿੰਘ ਜੀ ਜੀਰਾ ਕਿਸਾਨ ਆਗੂ ਤਾਂ ਅੱਜ ਜਲੰਧਰ ਦੇ ਵਿੱਚ ਜਿਹੜੀ ਕਿਸਾਨਾਂ ਦੀ ਮਹਾਪੰਚਾਇਤ ਹੋਈ ਹੈ ਉਸ ਦੇ ਵਿੱਚ ਸ਼ਾਮਲ ਹੋਣ ਵਾਸਤੇ ਵੀ ਪਹੁੰਚੇ ਨੇ ਤਾਂ ਇਹਨਾਂ ਨੇ ਆਪਣੇ ਵਿਚਾਰ ਰੱਖੇ ਇਸ ਪੂਰੀ ਗੱਲਬਾਤ ਨੂੰ ਲੈ ਕੇ ਤੁਹਾਡੇ ਜੋ ਵਿਚਾਰ ਨੇ ਵਿਚਾਰ ਆਪਣੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ ਬਣੇ ਰਹੋ ਲੋਕ ਆਵਾਜ਼ ਟੀਵੀ ਦੇ ਨਾਲ ਧੰਨਵਾਦ